ਦੀਪੇ ਓਏ, ਓ ਦੀਪੇ,
ਹਾਂ ਜੀ।
ਆ ਫੁੱਲ ਘਸਮਾਨ ਕਿਹਨੂੰ ਕਹਿੰਦੇ ਨੇ? ਫੁੱਲ ਘਸਮਾਨ
ਆਹ ਦੇਖੋ ਜੀ, ਰੱਬ ਨੇ ਕਰ ਰੱਖਿਆ ਨਾ।
ਹੈ।
ਗਰੀਬਾਂ ਨੂੰ ਆ ਕੰਮ ਨਹੀਂ ਕਰਨ ਦਿੰਦਾ ਜੀ ਰੱਬ।
ਆ ਮੀਂਹ ਫੇਰ ਆ ਗਿਆ, ਲੱਗ ਗਿਆ ਕਣੀਆਂ ਡਿੱਗਣਾ। ਤਿੰਨ ਵਾਰੀ ਅੱਜ ਮੀਂਹ ਆ ਗਿਆ, ਤਿੰਨ ਵਾਰੀ। ਫੁੱਲ ਘਸਮਾਨ ਦਿਖਾਈਏ ਤੁਹਾਨੂੰ। ਆ ਦੇਖੋ, ਗਲੀ ਦੇ ਵਿੱਚ ਫੁੱਲ ਘਸਮਾਨ ਪਾਇਆ ਪਿਆ ਮੀਂਹ ਵਾਲੇ ਨੇ, ਤੇ ਸਾਨੇ ਤਾਂ ਪਾਉਣੀ ਪਾਉਣਾ ਸੀ। ਫੇਰ ਆ ਗਿਆ ਜੀ ਮੀਂਹ। ਪਾਂਡੂ ਚੱਲ ਰਿਹਾ ਗਲੀ ਦੇ ਵਿੱਚ ਸਾਰਾ ਪਾਣੀ। ਜਦੋਂ ਬਾਰਿਸ਼ ਦਾ ਮੀਂਹ ਦਾ ਪਾਣੀ ਆਉਂਦਾ ਤਾਂ ਗਲੀ ਦੇ ਵਿੱਚ ਸਾਰੇ ਖਿੰਡ ਜਾਂਦਾ ਆਲੇ ਦੁਆਲੇ। ਪਾਰ ਕਿਆ ਪਾਂਡੂ ਇੱਧਰ ਪਿਆ, ਘਸਮਾਨ ਪਾਰ ਗਿਆ ਪੂਰਾ। ਇਹਨੂੰ ਕਹਿੰਦੇ ਨੇ ਫੁੱਲ ਘਸਮਾਨ। ਇੱਕ ਰੱਬ ਨੇ ਵਾਰ ਗਿਆ। ਗਰਮੀ ਆਈ ਹੁੰਦੀ ਆ, ਉੱਪਰੋਂ ਇਹ ਕਣੀਆਂ ਪਾਉਂਦਾ।
ਦੱਬ ਕੇ ਸਪੋਰਟ ਕਰੋ ਆਪਣੇ ਭਾਈਆਂ ਨੂੰ, ਦੱਬ ਕੇ ਸਪੋਰਟ ਕਰੋ ਜੀ ਤੁਹਾਡੇ ਭਾਈਆਂ ਨੂੰ।
ਹਾਏ, ਓਕੇ, ਸਪੋਰਟ ਕਰ ਦਿਓ ਜੀ, ਸਪੋਰਟ। ਮੀਂਹ ਦੇ ਵਿੱਚ ਕੰਮ ਹੋ ਰਿਹਾ। ਜਿਵੇਂ ਉਹ ਗਾਣਾ ਕਿਵੇਂ ਆ, ਨਿੱਕੀ ਨਿੱਕੀ ਗਲੀ ਦਾ ਮੀਂਹ ਪਿਆ ਪੈਂਦਾ ਲੱਗੀਆਂ। ਹੂੰ
ਆ ਮੀਂਹ ਆ ਗਿਆ, ਕੱਪੜੇ ਵੀ ਹੋ ਗਏ।
ਕੱਪੜੇ ਭਿੱਜ ਗਏ। ਲੈਂਟਰ ਥੱਲੇ ਹੋ ਜਾ, ਲੈਂਟਰ ਥੱਲੇ। ਥੋੜਾ ਜਿਹਾ ਇਹਨੂੰ ਕਲੰਪ ਨੂੰ ਜਾ ਕੇ ਇੱਧਰ ਨੂੰ ਕਰ ਲਾ। ਮੀਂਹ ਵਾਲੇ ਨੇ ਵੀ ਬੜਾ ਕਿਹੜਾ ਬੈਠਾ,
ਐ ਖੜਦਾ ਬੈਠਾ ਹੈ।
ਹੂੰ ਪਤਾ ਨਹੀਂ ਕਿਹੜਾ ਬੈਠਾ ਮੀਂਹ ਵਾਲਾ, ਜਿਹੜਾ ਮੀਂਹ ਪਾਈ ਜਾਂਦਾ।
ਹੋਰ ਹੀ
ਦਿਨ 'ਚ ਚਾਰ ਚਾਰ ਵਾਰੀ ਆਉਂਦਾ, ਚਾਰ ਚਾਰ ਵਾਰੀ ਫੇਰ ਬੰਦ ਕਰਾ ਦਿੰਦਾ। ਕਦੇ ਮਸ਼ੀਨ ਬੰਦ ਕਰ ਲੈਂਦੇ ਆ, ਕਦੇ ਚਲਾ ਦਿੰਦੇ ਆ, ਕਦੇ ਬੰਦ ਕਰ ਦਿੰਦੇ ਆ, ਕਦੇ ਚਲਾ ਦਿੰਦੇ ਆ। ਪਰ ਕੰਮ ਤਾਂ ਕਰਨਾ ਹੀ ਆ ਜੀ, ਕੰਮ ਕਰ ਰਿਹਾ। ਬਾਕੀ ਤੁਹਾਡੀ ਸਪੋਰਟ ਦੀ ਲੋੜ ਆ, ਤੁਸੀਂ ਸਪੋਰਟ ਦੱਬ ਕੇ ਕਰੋ। ਠੀਕ ਹੈ ਜੀ, ਓਕੇ।
ਫੇਰ ਹੋ ਗਿਆ ਨਾ।
ਲੈ ਵੀ ਆ ਗਿਆ ਪੰਜਵੀਂ ਵਾਰ ਮੀਂਹ, ਪੰਜਵੀਂ ਵਾਰ ਅੱਜ, ਪੰਜਵੀਂ ਗੇਮ।
ਪੰਜਵੀਂ ਗੇੜ ਮੀਂਹ ਆ ਗਿਆ ਜੀ ਅੱਜ।
ਹਾਂ, ਫੁੱਲ ਪੈ ਰਿਹਾ ਮੀਂਹ ਹੁਣ, ਬੰਦ ਕਰ ਦਈਏ।